ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ dainiksavera ਟੀਵੀ, ਮੈਂ ਹਾਂ ਨੀਰੂ ਬਜਰਵਾਨ। ਜਥੇਦਾਰ Baldev Singh Wadala ਦੇ ਵੱਲੋਂ ਜੇ ਹੈ ਇੱਕ ਨਵੀਂ ਪਾਰਟੀ ਦੀ ਸ਼ੁਰੂਆਤ ਕੀ ਹੈ, ਸ਼ੇਰੇ punjab. ਕੀ ਖਾਸ ਹੋਣ ਵਾਲਾ ਹੈ ਇਸ ਪਾਰਟੀ ਦੇ ਵਿੱਚ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਸ ਜਦੋਂ ਆਮ ਆਦਮੀ ਆਮ ਬਣ ਜਾਂਦਾ ਹੈ ਤੇ ਬਹੁਤ ਕੁਝ ਵਹਿ ਜਾਂਦਾ ਹੈ। ਜਦੋਂ ਆਮ ਆਦਮੀ ਖਾਸ ਬਣ ਜਾਂਦਾ ਹੈ ਤੇ ਬਹੁਤ ਕੁਝ ਖਾਸ ਬਣ ਜਾਂਦਾ ਹੈ। ਤੇ ਗੁਰੂ ਸਾਹਿਬ ਨੇ ਖਾਲਸਾ ਮੇਰੋ ਰੂਪ ਹੈ ਖਾਸ ਆਖਿਆ ਹੈ। ਅੱਜ ਸ਼ੇਰੇ punjab ਦੀ ਇੱਕ ਸੌ ਪਚਾਸਵੀਂ ਬਰਸੀ ਮੌਕੇ ਅਸੀਂ ਬਾਬਾ ਬੰਦਾ ਸਿੰਘ ਬਹਾਦਰ ਬਾਰਾਂ ਮਿਸਲਾਂ ਸਿੱਖ ਮਿਸਲਾਂ ਵੱਲੋਂ ਔਰ ਸ਼ੇਰੇ punjab ਨੇ ਜਿਹੜੀ ਸਰਕਾਰੀ ਖਾਲਸਾ ਦੀ ਸਥਾਪਤੀ ਕੀਤੀ ਸੀ, ਸ਼ੇਰੇ punjab ਦੇ ਅੱਖਾਂ ਮੀਟਣ ਤੋਂ ਬਾਅਦ ਉਸ ਦੀ ਤਰਜਮਾਨੀ ਨਹੀਂ ਹੋਈ। ਸਰਕਾਰੀ ਖਾਲਸਾ ਦੀ ਮੁੜ ਤਰਜਮਾਨੀ ਕਰਨ ਲਈ ਅਸੀਂ ਅੱਜ ਸ਼ੇਰੇ punjab ਦਲ ਦਾ ਐਲਾਨ ਕੀਤਾ ਹੈ ਤੇ ਸਰਕਾਰੀ ਖਾਲਸਾ ਹੀ ਖਾਸ ਹੈ, ਕਾਰਨ ਉੱਥੇ ਮਨੁੱਖੀ ਅਧਿਕਾਰ ਨੇ, ਲੋਕਤੰਤਰ ਹੈ, ਲੋਕ ਨੀਤੀ ਹੈ, ਉੱਥੇ ਨੇਤਾ ਨੀਤੀ ਜਾਂ ਭਾਈ ਭਤੀਜਾਵਾਦ, ਪਰੰਪਰਾਵਾਦ ਤਾਂ ਨਹੀਂ ਹੈ, ਪੰਚਾਇਤੀ ਕੰਮ ਨੇ, ਜਿਹਦੇ ਕਰਕੇ ਉਹ ਆਪਣੇ ਆਪ ਵਿੱਚ ਇੱਕ ਖਾਸ ਹੈ। ਤੇ ਸਰਕਾਰੀ ਖਾਲਸਾ ਕਰਕੇ ਹੀ punjab ਦੇ ਪੌਣ ਪਾਣੀ ਧਰਤੀ ਨੂੰ ਸਹੀ ਕੀਤਾ ਜਾ ਸਕਦਾ ਹੈ, ਵਿਗੜੇ ਹੋਏ ਜੋ ਸੰਤੁਲਨ ਨੇ। punjab ਦੀ ਆਰਥਿਕਤਾ, ਸਮਾਜਿਕਤਾ, ਰਾਜਨੀਤਿਕਤਾ, ਧਾਰਮਿਕਤਾ ਠੀਕ ਕੀਤੀ ਜਾ ਸਕਦੀ ਹੈ। ਸਰਕਾਰੀ ਖਾਲਸਾ ਕਰਕੇ ਹੀ ਬੇਅਦਬੀ ਕਾਂਡ ਰੋਕੇ ਜਾ ਸਕਦੇ ਨੇ। ਸਰਕਾਰੀ ਖਾਲਸਾ ਕਰਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਤਿੰਨ ਸੌ ਅਠਾਈ ਪਾਵਨ ਸਰੂਪਾਂ ਦਾ ਇਨਸਾਫ ਲਿਆ ਜਾ ਸਕਦਾ ਹੈ। ਸਰਕਾਰੀ ਖਾਲਸਾ ਕਰਕੇ punjab 'ਚ ਰਹਿਣ ਵਾਲੇ ਲੋਕ ਕੁੱਲੀ ਗੁੱਲੀ ਜੁੱਲੀ ਦੇ ਜਿਹੜੇ ਮੁਥਾਜ ਨੇ, ਉਹਨਾਂ ਦੀ ਮੁਥਾਜੀ ਦੂਰ ਕੀਤੀ ਜਾ ਸਕਦੀ ਹੈ। ਸਰਕਾਰੀ ਖਾਲਸਾ ਕਰਕੇ ਸਿਹਤ ਤੇ ਸਿੱਖਿਆ ਦੇ ਮਿਆਰ ਨੂੰ ਇੰਨਾ ਕੁ ਉੱਚਾ ਚੁੱਕਿਆ ਜਾ ਸਕਦਾ ਹੈ। ਜਦੋਂ ਸਰਕਾਰੀ ਖਾਲਸਾ ਸੀ ਉਦੋਂ ਗੋਰੇ ਪੰਜਾਬੀ ਦੇ ਆਈਲੈਟਸ ਕਰਦੇ ਸਨ, ਅੱਜ ਨਹੀਂ ਹੈ ਤੇ ਅੱਜ ਪੰਜਾਬੀ ਅੰਗਰੇਜ਼ੀ ਤੇ ਆਈਲੈਟਸ ਕਰਦੇ।
ਇਹ ਮੁੱਦਾ ਮੁੱਦਾ ਪਹਿਲੇ ਵੀ ਆਇਆ ਸੀ, ਕਿਹਾ ਸੀ ਕਿ ਪਾਸਟਨ ਬਹੁਤ ਵੱਡਾ ਹੈ, ਕ੍ਰਿਸਚੀਅਨਿਟੀ ਬਹੁਤ ਜ਼ਿਆਦਾ ਵੱਧ ਰਹੀ ਹੈ, ਕ੍ਰਿਸਚੀਅਨ ਕਲਚਰ punjab ਦੇ ਵਿਚਕਾਰ ਕਾਫੀ ਵੱਧ ਰਿਹਾ ਹੈਗਾ। ਇੱਕ ਮੁੱਦਾ ਉੱਠਿਆ ਸੀ, ਉਸ ਦੇ ਵਿਚਕਾਰ ਕਿਹਾ ਗਿਆ ਕਿ ਕਿਉਂ ਗੁਰਦੁਆਰਿਆਂ ਦੇ ਵਿਚਕਾਰ ਜੋ ਹੈ ਪੰਜਾਬੀ ਜਾਂ ਫਿਰ ਪੰਜਾਬੀ ਜਾਂ ਫਿਰ ਸਿੱਖਿਆ ਦਿੱਤੀ ਨਹੀਂ ਜਾ ਰਹੀ ਹੈ।
ਸਿੱਖਿਆ ਦੇਣ ਵਾਲੇ ਜਾਂ ਦਿਵਾਉਣ ਵਾਲਿਆਂ 'ਚ ਪ੍ਰੋਬਲਮ ਹੈ। ਸਿੱਖਿਆ ਦੀ ਵੀ ਕਮੀ ਕੋਈ ਨਹੀਂ, ਅਦਾਰਿਆਂ ਦੀ ਵੀ ਕਮੀ ਕੋਈ ਨਹੀਂ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਚਾਹਵੇ ਤੇ ਇਕੱਲੇ ਹੀ ਸਿੱਖਾਂ ਦੇ ਹੀ ਨਹੀਂ, ਸਾਰੇ punjab ਤੇ ਭਾਰਤ ਦੇ ਨਿਆਣੇ ਪੜ੍ਹਾ ਸਕਦੇ ਆ। ਲੋੜ ਹੈ ਉਸ ਸਿਸਟਮ ਨੂੰ ਚੇਂਜ ਕਰਨ ਦੀ। ਅਸੀਂ ਸਿਸਟਮ ਚੇਂਜ ਕਰਨ ਦੀ ਗੱਲ ਕਰ ਰਹੇ ਹਾਂ ਜਿਹੜਾ ਕਿ ਅਠਾਰਾਂ ਸੌ ਚਾਲੀ ਤੋਂ ਬਾਅਦ ਵਿਗੜਦਾ ਵਿਗੜਦਾ ਅੱਜ ਬਦਤਰ ਸਿਵਿਆਂ ਤੱਕ ਚਲਿਆ ਚੱਲਿਆ ਆ ਪੰਜਾਬ, ਪਰ ਉਹ ਸੁਧਰਿਆ ਨਹੀਂ। ਇਸ ਲਈ ਔਰ ਰਹੀ ਗੱਲ, ਜਦੋਂ ਤੁਹਾਡਾ ਕੰਮ ਲਾਅ ਐਂਡ ਆਰਡਰ ਮੁਤਾਬਕ ਹੋਊ, ਸੰਵਿਧਾਨ ਮੁੱਖ ਹੋਊ, ਜਮਹੂਰੀਅਤ ਮੁੱਖ ਹੋਊ, ਉਦੋਂ ਪੰਜ ਪਿਆਰੇ ਚੁਣੇ ਜਾਂਦੇ ਨੇ। ਪਰ ਗੁਰੂ ਗੋਬਿੰਦ ਸਿੰਘ ਸਾਹਿਬ ਦਾ ਪੁੱਤ ਤੇ ਚੁਣਿਆ ਨਹੀਂ ਗਿਆ, ਦਇਆ ਸਿੰਘ ਚੁਣੇ ਗਏ ਨੇ। ਪਰ ਗੁਰੂ ਸਾਹਿਬ ਨੂੰ ਦਇਆ ਸਿੰਘ ਦੇ ਬਣਨ ਤੋਂ ਕੋਈ ਦਿੱਕਤ ਨਹੀਂ। ਔਰੰਗਜ਼ੇਬ ਨੂੰ ਗੁਰੂ ਤੇਗ ਬਹਾਦਰ ਸਾਹਿਬ ਕਹਿ ਰਹੇ ਨੇ ਕਿਸੇ ਦੀ ਆਇਡੈਂਟੀਟੀ ਖਤਮ ਕਰਨੀ ਠੀਕ ਨਹੀਂ ਹੈ, ਮਨੁੱਖੀ ਅਧਿਕਾਰਾਂ ਨੂੰ ਰੱਖਣਾ ਇਹ ਵੱਡੀ ਗੱਲ ਹੈ। ਤੇ ਜਦੋਂ ਤੁਸੀਂ ਆਪਣੇ ਕਾਨੂੰਨ ਤਕੜੇ ਕਰ ਲੈਂਦੇ ਹੋ, ਤੁਹਾਡੇ ਵੱਲੋਂ ਮੁੱਖ ਮੰਤਰੀ ਕੋਈ ਬਣ ਜੇ, ਤੁਹਾਨੂੰ ਕੀ ਦਿੱਕਤ ਹੈ? ਕੰਮ ਤਾਂ ਉਹਨੇ ਸੰਵਿਧਾਨ 'ਚ ਰਹਿ ਕੇ ਕਰਨਾ। ਗੱਲ ਇੱਥੇ ਸੰਵਿਧਾਨ ਤੇ ਲਾਅ ਐਂਡ ਆਰਡਰ ਦੀ ਕਮੀ ਦੀ ਹੈ, ਹੋਰ ਕੁਝ ਨਹੀਂ।
ਅੱਛਾ, ਗੱਲ ਜਦ ਵੀ ਆਉਂਦੀ ਹੈ, ਸੰਵਿਧਾਨ ਦੀ ਗੱਲ ਆਉਂਦੀ ਹੈ, ਜ਼ਿਆਦਾਤਰ ਲੋਕ ਕਹਿੰਦੇ ਨੇ, ਜਿਤਨੇ ਵੀ ਆਪ ਜਿੱਤੇ, ਵੱਖਵਾਦੀ ਜਿੱਤੇ ਨੇ, ਉਹ ਕਹਿੰਦੇ ਭਾਰਤੀ ਸੰਵਿਧਾਨ ਦੇ ਵਿਚਕਾਰ ਰਹਿ ਕੇ ਅਸੀਂ ਪੰਜਾਬ ਨੂੰ ਤਗੜਾ ਨਹੀਂ ਕਰ ਸਕਦੇ, ਸਾਨੂੰ ਪੰਜਾਬ ਵੱਖਰਾ ਚਾਹੀਦਾ ਹੈ।
ਨਹੀਂ, ਇੱਦਾਂ ਦਾ ਕੁਝ ਨਹੀਂ ਹੁੰਦਾ। ਪੰਜਾਬ ਕਰਕੇ ਹੀ ਤੇ ਸੰਵਿਧਾਨ ਬਣਿਆ। ਜੇ ਪੰਜਾਬ ਨਾ ਹੁੰਦਾ ਤੇ ਭਾਰਤ ਕਿੱਥੋਂ ਹੁੰਦਾ? ਪੰਜਾਬ ਨਾ ਹੁੰਦਾ ਤੇ ਸੰਵਿਧਾਨ ਕਿੱਥੋਂ ਹੁੰਦਾ? ਪੰਜਾਬ ਨਾ ਹੁੰਦਾ ਤੇ ਇਹਨਾਂ ਦੀਆਂ ਅੱਜ ਇਹ ਸਰਕਾਰਾਂ ਕਿੱਥੋਂ ਹੁੰਦੀਆਂ? ਪੰਜਾਬ ਕਰਕੇ ਤੇ ਸਭ ਕੁਝ ਹੈ। ਤੇ ਤੁਸੀਂ ਕਿਵੇਂ ਕਹਿ ਰਹੇ ਹੋ ਕਿ ਪੰਜਾਬ 'ਚ ਹੋ ਨਹੀਂ ਸਕਦਾ? ਹੋ ਸਕਦਾ ਹੈ। ਲੋੜ ਸ਼ੇਰੇ ਪੰਜਾਬ ਤੇ ਬਾਬਾ ਬੰਦਾ ਸਿੰਘ ਬਹਾਦਰ ਦੀ ਉਸ ਸੋਚ ਦੀ ਹੈ ਜਿਹੜੀ ਸਭੇ ਸਾਂਝੀਵਾਲ ਸਦਾਇਨ ਤੂੰ ਕਿਸੇ ਨਾ ਦਿਸੈ ਬਾਹਰਾ ਜੀ।
ਪਹਿਰਾਵੇ ਨੂੰ ਲੈ ਕੇ ਸਿਆਸਤ ਕਾਫੀ ਹੁੰਦੀ ਹੈ, ਭਾਵੇਂ ਭਗਵਾ ਰੰਗ ਹੋ ਗਿਆ, ਤੁਸੀਂ ਜੇ ਰੰਗ ਪਾਇਆ ਉਸ ਨੂੰ ਲੈ ਕੇ ਵੀ ਅਗਰ ਸਵਾਲ ਉੱਠਦੇ ਨੇ ਤਾਂ ਕੀ ਕਹਿਣਾ ਚਾਹੋਗੇ?
ਜੇ ਜੋਗੀ ਭਗਵਾ ਰੰਗ ਪਾ ਕੇ ਉੱਥੇ ਬਹਿ ਸਕਦਾ ਤੇ ਮੇਰੇ ਨੀਲੇ ਰੰਗ ਤੋਂ ਤਲਖੀ ਕਾਹਦੀ? ਇਹ ਤੇ ਬੇਵਜ੍ਹਾ ਦੇ ਸਵਾਲ ਨੇ, ਬੇਬੁਨਿਆਦ ਨੇ। ਤੁਸੀਂ ਵੀ ਨੀਲੇ ਝੱਗੇ ਕਈਆਂ ਨੇ ਪਾਏ ਹੋਏ, ਕਿਸੇ ਨੇ ਪੀਲੇ ਪਾਏ, ਕਿਸੇ ਨੇ ਭਗਵਾ ਪਾ ਲਿਆ। ਇਹ ਰੰਗ ਸਭੇ ਨਰਾਇਣੇ ਆ, ਇਹ ਤੇ ਪਰਮਾਤਮਾ ਦੇ ਰੰਗ ਨੇ। ਤੇ ਗੁਰੂ ਸਾਹਿਬ ਨੂੰ ਨੀਲਾ ਚੰਗਾ ਲੱਗਿਆ, ਸਾਨੂੰ ਵੀ ਨੀਲਾ ਚੰਗਾ ਲੱਗਿਆ। ਅਸੀਂ ਨਾ ਤੇ ਸ਼ਰਧਾ ਕਰਕੇ ਪਾਇਆ, ਨਾ ਅਸੀਂ ਪ੍ਰੇਮ ਕਰਕੇ ਪਾਇਆ, ਨਾ ਅਸੀਂ ਡਰ ਕਰਕੇ ਪਾਇਆ, ਨਾ ਅਸੀਂ ਮਜਬੂਰੀ ਕਰਕੇ ਪਾਇਆ। ਸਾਨੂੰ ਚੰਗਾ ਲੱਗਿਆ, ਸ਼ੌਂਕ ਹੈ ਵੀ ਸਾਡਾ ਗੁਰੂ ਨੀਲਾ ਘੋੜਾ ਰੱਖਦਾ ਸੀ ਤੇ ਬਾਬਾ ਬੰਦਾ ਸਿੰਘ ਨੇ ਨੀਲਾ ਬਾਣਾ ਪਾ ਲਿਆ। ਸ਼ੇਰੇ ਪੰਜਾਬ ਦੇ ਵਿੱਚ ਨੀਲੇ ਰੰਗ ਦੇ ਬਹੁਤ ਸਾਰੇ ਜਰਨੈਲ ਬੈਠਦੇ ਸਨ। ਇੱਕ ਡਰੈਸ ਕੋਡ ਸੀ ਸਰਕਾਰੀ ਖਾਲਸਾ ਦਾ। ਸੋ ਇਹ ਸਰਕਾਰੀ ਖਾਲਸਾ ਦਾ ਡਰੈਸ ਕੋਡ ਹੈ, ਇਹਨੂੰ ਕੋਈ ਹੋਰ ਰੰਗ ਨਾਲ ਜੋੜ ਕੇ ਨਾ ਵੇਖਿਆ ਜਾਵੇ।
ਵਡਾਲਾ ਸਾਹਿਬ, ਸਵਾਲ ਹੈ, ਇਸ ਵੇਲੇ ਅਕਾਲੀ ਦਲ ਬਚਾਓ ਯਾਤਰਾ ਚੱਲ ਰਹੀ ਹੈਗੀ ਹੈ, ਅਕਾਲੀ ਦਲ ਬਚਾਉਣੇ ਵਾਸਤੇ ਬਹੁਤ ਬਾਗੀ ਧਿਰਾਂ ਹੋਈਆਂ ਨੇ, ਕਿਵੇਂ ਵੇਖਦੇ ਹੋ?
ਅਕਾਲੀ ਦਲ ਅਕਾਲ ਦਾ ਦਲ ਹੈ। ਉਹ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਖੰਡੇ ਦੀ ਪੌਲ ਚੋਂ ਨਿਕਲਿਆ ਹੋਇਆ ਹੈ। ਉਹਦੇ ਵਿੱਚ ਚੰਦ ਲੋਕ ਹੀ ਅਕਾਲੀ ਕਿਵੇਂ ਬਣ ਗਏ? ਅਕਾਲੀ ਦਲ ਦੇ ਵਿੱਚ ਤਾਂ ਉਹ ਅਕਾਲ ਨੂੰ ਮੰਨਣ ਵਾਲੇ ਕਿਧਰੇ ਨੱਥੂ ਰਾਮ ਪ੍ਰੋਫੈਸਰ ਸਾਹਿਬ ਸਿੰਘ ਬਣੇ ਬੈਠੇ ਆ, ਕਿਧਰੇ ਰਾਮ ਜੀ ਦਾਸ ਭਗਤ ਪੂਰਨ ਸਿੰਘ ਬਣੇ ਬੈਠੇ ਆ, ਕਿਧਰੇ ਰੁਕਨਦੀਨ ਮੁਸਲਮਾਨ ਭਾਈ ਮਹਿਤਾਬ ਸਿੰਘ ਬਣੇ ਬੈਠੇ ਆ। ਇਹ ਕਿਹੜੇ ਲੋਕ ਨੇ ਜਿਹੜੇ ਆਪੇ ਹੀ ਅਕਾਲੀ? ਨਾ ਇਹਨਾਂ ਕਿਸੇ ਕੋਲੇ ਕਿਰਪਾਨ, ਨਾ ਇਹਨਾਂ ਨੇ ਬਹੁਤਿਆਂ ਨੇ ਅੰਮ੍ਰਿਤ ਛਕੇ, ਸਿਰ ਵੀ ਘੋਨੇ ਮੋਨੇ ਤੇ ਕਹਿਣ ਨੂੰ ਅਕਾਲੀ। ਇਹ ਅਕਾਲੀ ਇਦਾਂ ਦੇ ਹੁੰਦੇ ਆ। ਫਿਰ ਅਕਾਲੀ ਗੋਲਕ ਚੋਰ ਹੁੰਦੇ ਆ, ਅਕਾਲੀ ਗੁਰੂ ਗ੍ਰੰਥ ਸਾਹਿਬ ਚੋਰੀ ਵੇਚ ਕੇ ਖਾਂਦੇ ਆ, ਅਕਾਲੀ ਗੁਰੂ ਕੀਆਂ ਜ਼ਮੀਨਾਂ ਵੇਚਦੇ ਆ, ਅਕਾਲੀ ਗੁਰੂ ਕੇ ਇਤਿਹਾਸ ਵਿਗਾੜਦੇ ਆ, ਅਕਾਲੀ ਗੁਰੂ ਕੀਆਂ ਵਿਰਾਸਤਾਂ ਤੋੜਦੇ ਆ, ਅਕਾਲੀ ਲੰਗਰਾਂ ਦੀ ਜੂਠ ਵੇਚ ਕੇ ਖਾਂਦੇ ਵੇਖੇ ਗਏ। ਇਹ ਕੰਮ ਇਹਨਾਂ ਲੋਕਾਂ ਨੇ ਕੀਤੇ ਆ। ਇਸ ਲਈ ਇਹਨਾਂ ਨੂੰ ਮੈਂ ਬੇਨਤੀ ਕਰਦਾ ਹਾਂ ਵੀ ਤੁਸੀਂ ਜਿਹੜੇ ਖੂਹ 'ਚ ਪੈਣਾ ਪਾਓ, ਪਰ ਕਿਰਪਾ ਕਰਕੇ ਅਕਾਲੀ ਸ਼ਬਦ ਨੂੰ ਬਦਨਾਮ ਨਾ ਕਰੋ।
ਬਾਗੀ ਸੁਰ ਕਹਿੰਦੇ ਨੇ ਕਿ ਅਕਾਲੀ ਦਲ ਨੂੰ ਬਚਾਉਣਾ ਹੈਗਾ ਤਾਂ ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨ ਤੋਂ ਹਟਾਉਣਾ ਪੈਣਾ ਪ੍ਰਧਾਨ।
ਨਹੀਂ ਜੇ ਸੁਖਬੀਰ ਬਾਦਲ ਨੂੰ ਹਟਾਉਣਾ ਤੇ ਬਾਕੀ ਜੁੰਡਲੀ ਕਿੱਥੇ ਜਾਊ ਜਿਹੜੀ ਪਾਪ ਦੀ ਜੰਜ ਸੀ? ਉਹਨਾਂ ਵਿੱਚ ਬੀਬੀ ਜਗੀਰ ਕੌਰ ਆ, ਉਹਨਾਂ 'ਚ ਚੰਦੂ ਮਾਜਰੇ ਨੇ, ਉਹਨਾਂ 'ਚ ਦਲਜੀਤ ਸਿੰਘ ਚੀਮੇ ਨੇ, ਉਹਨਾਂ 'ਚ ਸਾਰੀ ਭੂੰਦੜ ਨੇ, ਢੀਂਡਸੇ ਨੇ। ਬੇਅਦਬੀਆਂ ਹੋਈਆਂ, ਇਹਨਾਂ ਦੀ ਜ਼ਬਾਨ ਤੱਕ ਨਹੀਂ ਖੁੱਲੀ। ਚੱਬੇ ਦੇ ਇਕੱਠ ਨੂੰ ਅੱਤਵਾਦੀਆਂ ਦਾ ਇਕੱਠ ਕਹਿੰਦੇ ਰਹੇ, ਉਹ ਗੁਰੂ ਗ੍ਰੰਥ ਸਾਹਿਬ ਵਾਸਤੇ ਲੋਕ ਇਕੱਠੇ ਹੋਏ ਸਨ। ਤਿੰਨ ਸੌ ਅਠਾਈ ਸਰੂਪ ਚੋਰੀ ਦਰਬਾਰ ਸਾਹਿਬ ਚੋਂ ਹੋਏ ਆ। ਨੌ ਲੱਖ ਬਾਨਵੇਂ ਹਜ਼ਾਰ ਅੱਠ ਸੌ ਛਿਆਸੀ ਅੰਗ ਬਲੈਕ ਛਪੇ ਆ, ਦੋ ਲੱਖ ਚਾਰ ਹਜ਼ਾਰ ਪੰਜ ਸੌ ਛੱਤੀ ਅੰਗ ਲਾਪਤਾ ਹੋਏ ਆ, ਦਸ ਲੱਖ ਦੇ ਕਰੀਬ ਸਾਈ ਤੇ ਕਾਗਜ਼ ਦਾ ਖਾ ਗਏ ਆ, ਦਸ ਲੱਖ ਫਰਮੇ ਪ੍ਰਾਈਵੇਟ ਬੰਦਿਆਂ ਤੋਂ ਫੜੇ ਜਾਂਦੇ ਆ, ਇੱਕ ਸੌ ਪੱਚੀ ਸਰੂਪਾਂ ਦੀ ਬੇਅਦਬੀ ਰਾਮਸਰ ਸਾਹਿਬ ਹੋਈ ਆ, ਇਕਾਹਠ ਸਰੂਪ ਬਲੈਕ ਵਿੱਚ ਤਿਆਰ ਕੀਤੇ ਨੇ। ਇਹ ਸਾਰੀ ਗਿਆਰਾਂ ਸੌ ਸਫਿਆਂ ਦੀ ਰਿਪੋਰਟ ਇਹਨਾਂ ਨੇ ਤਿਆਰ ਕਰਾਈ ਹੈ। ਤੇ ਫਿਰ ਇਹ ਜੁੰਡਲੀ ਸਾਰੀ ਦੀ ਸਾਰੀ ਪਾਪਾਂ ਦੀ ਭਾਗੀ ਹੈ। ਇਹ ਸਾਰਾ ਕੋੜਮਾ ਲਾਂਭੇ ਹੋਊ, ਸਾਰਾ ਇਹ ਕੋੜਮਾ ਲਾਂਭੇ ਹੋਊ, ਅਕਾਲੀ ਦਲ ਬਚ ਜੂ।
ਇਹਨਾਂ ਦਾ ਤੁਸੀਂ ਨਾਂ ਲਿੱਤਾ,
ਤੇ ਇਹਨਾਂ ਸਾਰਿਆਂ ਨੂੰ ਫਾਹ ਦੇ ਦਿਓ, ਅਕਾਲੀ ਦਲ ਬਚ ਜੂ। ਤੇ ਜੇ ਇਹ ਜਿਉਂਦੇ ਨੇ ਤੇ ਅਕਾਲੀ ਦਲ ਨੂੰ ਫਾਹੇ ਲੱਗਣ ਤੋਂ ਕੋਈ ਨਹੀਂ ਬਚਾ ਸਕਦਾ।
ਇਹ ਅਕਾਲ ਤਖਤ ਸਾਹਿਬ ਜਾ ਰਹੇ ਇੱਕ ਬਾਗੀ ਸੁਰ ਜਿਤਨੇ ਵੀ ਨੇ, ਜਿਨ੍ਹਾਂ ਦੇ ਤਾਂ ਤੁਸੀਂ ਗਿਣਾਏ ਨੇ, ਉਹ ਕਹਿੰਦੇ ਮਾਫੀ ਮੰਗਣੀ ਹੈਗੀ।
ਅਕਾਲ ਤਖਤ ਤੋਂ ਮਾਫੀ ਕਿਹਦੇ ਤੋਂ ਮੰਗਣੀ? ਉਹ ਤਾਂ ਵਿਚਾਰਾ ਕਰਮਚਾਰੀ ਜਥੇਦਾਰ ਲਾਇਆ ਹੋਇਆ। ਅਕਾਲੀ ਫੂਲਾ ਸਿੰਘ ਲਿਆਓ, ਫਿਰ ਦੱਸਾਂਗੇ ਵੀ ਉੱਥੇ ਮਾਫੀ ਕਿਵੇਂ ਮੰਗੀ ਦੀ ਹੈ ਤੇ ਦਿੱਤੀ ਕਿਵੇਂ ਜਾਂਦੀ ਹੈ। ਇਹ ਤੇ ਕਰਮਚਾਰੀ ਨੇ ਵਿਚਾਰੇ ਤੇ ਜੈਸ ਬੋਸ ਕਹਿਣ ਵਾਲੇ ਨੇ, ਲਾ ਐਂਡ ਆਰਡਰ ਨਹੀਂ ਲਾਗੂ ਕਰ ਸਕਦੇ।
ਇਹ ਕਹਿ ਰਹੇ ਅਕਾਲੀ ਦਲ ਅਗਰ ਬਚਾਉਣਾ ਹੈ ਤਾਂ ਉਸ ਦੇ ਲਈ ਜਿਹੜਾ ਸਾਰਿਆਂ ਨੂੰ ਸਾਈਡ ਹੋ ਜਾਣਾ ਚਾਹੀਏ। ਅਕਾਲੀ ਦਲ ਨੂੰ ਲੈ ਕੇ ਇਹ ਵੱਡੀ ਗੱਲ ਕਹੀ ਹੈ। ਕੈਮਰਾਮੈਨ ਜੱਗੀ ਦੇ ਨਾਲ ਨੀਰੂ ਬਚਨਵਾਨ, dainiksavera ਟੀਵੀ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।